ਗਰੀਬ ਦੇ ਘਰ ਨੂੰ ਲੱਗੀ ਅੱਗ, ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਤੇ ਸਰਕਾਰ ਕੋਲੋਂ ਲਗਾਈ ਜਾ ਰਹੀ ਹੈ ਮਦਦ ਦੀ ਗੁਹਾਰ। ਪਰਿਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਹੋਇਆ ਸੀ ਤੇ ਪਿੱਛੋਂ ਵਰਤ ਗਿਆ ਇਹ ਭਾਣਾ। ਦੱਸਿਆ ਜਾ ਰਿਹਾ ਹੈ ਕਿ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਘਰ ਦੇ ਵਿੱਚ ਅੱਗ ਲੱਗ ਗਈ। ਪਿੰਡ ਦੇ ਲੋਕ ਮੌਕੇ ਤੇ ਜਾ ਕੇ ਅੱਗ ਬੁਝਾਉਣ ਲਈ ਤਤਪਰ ਰਹੇ। ਬੀਤੀ ਰਾਤ ਜੰਡਿਆਲਾ ਗੁਰੂ ਨੇੜੇ ਪਿੰਡ ਗੁਨੋਵਾਲ ਵਿਖੇ ਗਰੀਬ ਦੇ ਘਰ ਦਾ ਘਰੇਲੂ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰ ਵੱਲੋਂ ਪ੍ਰਸ਼ਾਸਨ ਕੋਲ ਮਦਦ ਦੇ ਲਈ ਲਾਈ ਗੁਹਾਰ ਤੇ ਪੁਲਿਸ ਤੋਂ ਕੀਤੀ ਜਾ ਰਹੀ ਹੈ ਜਾਂਚ ਦੀ ਮੰਗ। ਇਸ ਮੌਕੇ ਗਰੀਬ ਪਰਿਵਾਰ ਰਾਜਵਿੰਦਰ ਸਿੰਘ ਪੁੱਤਰ ਬਚਨ ਸਿੰਘ ਤੇ ਪਿੰਡ ਦੇ ਮੋਤਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਉਹ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਦੇ ਵਿੱਚ ਗਏ ਹੋਏ ਸੀ ਤੇ ਪਿੱਛੋਂ ਘਰ ਨੂੰ ਅੱਗ ਲੱਗ ਗਈ। ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਣ ਦੇ ਨਾਲ ਟੀਵੀ, ਫਰਿੱਜ, ਬੈੱਡ, ਕੱਪੜੇ ਧੋਣ ਵਾਲੀ ਮਸ਼ੀਨ ਤੇ ਹੋਰ ਘਰੇਲੂ ਸਮਾਨ ਸੜ ਕੇ ਸੁਆਹ ਹੋ ਗਿਆ। ਆਸ-ਪਾਸ ਦੇ ਲੋਕਾਂ ਨੇ ਮਦਦ ਕਰਕੇ ਅੱਗ ਤੇ ਕਾਬੂ ਕੀਤਾ ਤੇ ਇਸ ਬਾਰੇ ਅੱਜ ਸਵੇਰੇ ਪੁਲਿਸ ਨੂੰ ਸੂਚਨਾ ਵੀ ਦਿੱਤੀ।
ਭਾਜੀ, ਬੱਤੀ ਤੋਂ ਹੀ ਹੋ ਗਿਆ ਕੰਮ।
ਕੀ ਹੋਇਆ?
ਕਿ ਚਮੱਕਾ ਜਦੋਂ ਮਾਰਿਆ ਤੇ ਉਦੋਂ ਲਾ- ਅੱਗ ਲੱਗ ਗਈ ਜੀ।
ਤੇ ਘਰ 'ਚ ਕੋਈ ਹੈਗਾ ਸੀ ਜਦੋਂ ਅੱਗ ਲੱਗੀ ਹੈ?
ਨਹੀਂ, ਗੁਰਦੁਆਰਾ ਸਾਹਿਬ ਗਏ, ਮੈਂ ਤੇ ਕੰਮ ਤੇ ਗਿਆ ਸੀ।
ਅੱਛਾ, ਤੇ ਘਰ ਦੇ ਗੁਰਦੁਆਰਾ ਸਾਹਿਬ ਗਏ?
ਹਾਂਜੀ।
ਤੇ ਫਿਰ ਤੁਹਾਨੂੰ ਕਿਹਨੇ ਦੱਸਿਆ?
ਸਾਨੂੰ ਇੱਥੇ ਗਵਾਂਢੀਆਂ ਨੇ ਦੱਸ ਕੇ ਮੁੜ ਕੇ ਉੱਥੋਂ ਗੁਰਸਾ
ਤੇ ਫਿਰ ਕਿਸ ਤਰ੍ਹਾਂ ਬੁਝਾਈ ਅੱਗ?
ਹਾਂਜੀ, ਇੱਥੇ ਪਾਣੀ ਨਾਲ ਹੀ ਬੁਝਾਈ ਜੀ।
ਅੱਛਾ, ਤੇ ਕਿਸ ਤਰ੍ਹਾਂ ਫਿਰ ਪੁ- ਇਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਨਹੀਂ?
ਨਹੀਂ ਨਹੀਂ ਜੀ।
ਤੇ ਹੁਣ ਮਤਲਬ ਕਿ ਕਿ- ਕਿੰਨਾ ਕੁ ਸਮਾਨ ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ?
ਕਾਫੀ ਹੋ ਗਿਆ ਭਾਜੀ, ਸਮਾਨ ਸਾਰਾ ਹੀ ਸੜ ਗਿਆ ਭਾਜੀ।
ਕੀ ਮੰਗ ਕਰਦੇ ਜੀ?
ਇਹੋ ਹੀ ਆ ਕਿ ਗਰੀਬ ਬੰਦੇ ਅਸੀਂ ਜੀ।
ਸਾਰਾ ਸਮਾਨ ਵੇਖੋ, ਸਾਰਾ ਘਰ ਦਾ ਨੁਕਸਾਨ ਕਿੰਨਾ ਹੋ ਗਿਆ ਵਾ।
ਹਾਂ।
ਮਾਤੜ ਬੰਦੇ, ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ। ਤੁਹਾਨੂੰ ਵੀ ਪਤਾ ਹੀ ਸਰਕਾਰ ਕੋਲ ਕੀ ਮੰਗ ਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹੈਲਪ ਚਲੋ ਕੀਤੀ ਜਾਵੇ। ਤੁਹਾਨੂੰ ਪਤਾ ਠੰਡ ਦਾ ਮੌਸਮ ਆ, ਸਮਾਨ ਤੇ ਲਿਆ ਜਾਣਾ ਨਹੀਂ ਆ। ਹਾਂਜੀ, ਤੇ ਹੁਣ ਤੇ ਸਰਕਾਰ ਕੋਲ ਮੰਗ ਹੀ ਮੰਗਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ।
ਇਹ ਨਾ ਵੀਰ ਆਪਣੇ, ਇਹ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ। ਤੇ ਸਵੇਰੇ ਇਹ ਇਹਨਾਂ ਦੀ ਘਰ ਦੀ ਗਈ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਲਾਈਟ ਰਾਤ ਦੀ ਬੰਦ ਸੀ ਤੇ ਵਿੱਚੋਂ ਆਈ, ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਗਰੀਬ ਪਰਿਵਾਰ ਆ, ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ? ਰਾਤ ਅੱਠ ਕੁ ਵਜੇ ਦੀ।
ਤੇ ਕਿਸ ਤਰ੍ਹਾਂ ਬੁਝਾਈ ਫਿਰ?
ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੌਲਾ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫਿਰ ਬੁਝਾਈ ਅੱਗ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਆ, ਇਹਨਾਂ ਕੋਲ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਏ ਵੱਧ ਤੋਂ ਵੱਧ ਜਿੰਨੀ ਹੋ ਜੇ।
ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਹੈ ਤੇ ਹੈ ਨਹੀਂ ਕੰਮ ਤੇ ਗਏ ਸੀ ਤੇ ਘਰ ਦੇ ਇਹਨਾਂ ਗੁਰਦੁਆਰਾ ਸਾਹਿਬ ਗਏ।
ਤੇ ਮ- ਮੁੜ ਕੇ ਬੁਝਾਈ ਆ, ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਤੇ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਜੀ।
ਇਸ ਸੰਬੰਧੀ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਉਹ ਨਹੀਂ ਪਤਾ ਕੀਤਾ ਨਹੀਂ ਨਹੀਂ। ਮੰਗ ਇਹਨਾਂ ਦੀ ਹੈਲਪ ਹੋਵੇ ਕਿ ਇਹਨਾਂ ਨੂੰ ਸਮਾਨ ਸਮੂਨ ਲੈ ਕੇ ਦਿੱਤਾ ਜਾਵੇ। ਆ ਇਹਨਾਂ ਦੇ ਬੱਚੇ ਆ ਨਿੱਕੇ ਨਿੱਕੇ, ਰਜਾਈਆਂ ਰਜੂਈਆਂ, ਪ- ਕੰਬਲ ਕੁੰਬਲ ਕੋਈ ਵੀ, ਸਾਰਾ ਕੁਝ ਸੜ ਗਿਆ ਇਹਨਾਂ ਦਾ।
ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ ਕੋਈ?
ਨਹੀਂ ਜੀ, ਨਹੀਂ, ਨੁਕਸਾਨ ਨਹੀਂ ਹੋਇਆ।